ਹੋ ਗਈ ਜੀ।
ਭਾਈ ਭਾਈ ਪਿੱਛੇ
ਆਜੋ ਆਜੋ ਆਜੋ।
ਇੱਕ ਮਿੰਟ ਜੀ।
ਉਹ ਬੀਬੀ ਠੀਕ ਆ ਤੇਰਾ ਮਲਕੀਤ?
ਜਿਹੜੀ ਸਰਪੰਚ ਹੈ, ਇਹਦੇ ਖਿਲਾਫ ਵੀ ਕੋਈ ਕਾਰਵਾਈ ਕੀਤੀ ਗਈ?
ਹਾਂਜੀ, ਅਸੀਂ ਏਸੀ ਸਾਹਿਬ ਨੂੰ ਵੀ ਇਹਦੇ ਬਾਰੇ ਨਾਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਤੀਹ ਤਰੀਕ ਨੂੰ ਇੱਕ ਲੜਕੇ ਦੀ ਨਸ਼ੇ ਕਾਰਨ ਮੌਤ ਹੋ ਗਈ ਆ, ਜਿਹਨੂੰ ਹਸਪੀਟਲ ਨਾਭੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਬਾਡੀ ਨੂੰ ਲਿਜਾਇਆ ਗਿਆ ਹੈ। ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ ਹੈਗਾ ਜੀ ਚੌਦਾਂ ਬਟਾ ਪੱਚੀ ਤੇ ਅਸੀਂ ਅੰਡਰ ਸੈਕਸ਼ਨ ਇੱਕ ਸੌ ਪੰਜ ਇਕਾਹਠ ਦੋ B N B N S ਦੇ ਤਹਿਤ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ।
ਇਸ ਵਿੱਚ ਕੌਣ ਕੌਣ, ਕਿਹਦੀ ਕਿਹਦੀ ਇਨਵੋਲਵਮੈਂਟ ਪਾਈ ਗਈ ਹੈ? ਕੌਣ ਨਸ਼ਾ ਵੇਚਦਾ ਸੀ, ਕਿੱਥੋਂ ਲਿਆਏ ਸੀ?
ਇਹਦੇ ਵਿੱਚ ਮ੍ਰਿਤਕ ਲੜਕਾ ਜਿਹੜਾ, ਉਹਦੇ ਫਾਦਰ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਜੀ। ਇਹਦੇ ਵਿੱਚ ਅਸੀਂ ਸੱਤ ਜਾਣਿਆਂ ਦਾ ਨਾਮਜ਼ਦ ਕੀਤਾ ਆ, ਜਿਨ੍ਹਾਂ ਦੇ ਵਿੱਚੋਂ ਅਸੀਂ ਚਾਰ ਜਾਣਿਆਂ ਨੂੰ ਰਾਉਂਡ ਅਪ ਕਰ ਕਰ ਲਿਆ।
ਕੌਣ ਕੌਣ ਹੈ?
ਕੀ ਨਾਮ ਕੀ ਨਾਮ ਕੀ ਨੇ ਜੀ?
ਉਹਨਾਂ ਦੇ ਨਾਮ ਹੈਗੇ ਆ ਜੀ ਜਸਵੀਰ ਉਰਫ ਕਾਲੀ, ਇਹਦੇ ਉੱਪਰ ਤੇਰਾਂ ਐਫ ਆਈ ਆਰ ਦਰਜ ਹੈਗੀਆਂ। ਚਰਨੋ ਪਤਨੀ ਮਲਕੀਤ ਸਿੰਘ, ਇਹਦੇ ਤੇ ਵੀ ਅੱਠ ਦਸ ਐਫ ਆਈ ਆਰ ਦਰਜ ਜਿਹੜੀਆਂ ਹੈਗੀਆਂ। ਇੱਕ ਹੈਗੀ ਜੀ ਮਨਜੀਤ ਪਤਨੀ ਫੌਜਾ ਸਿੰਘ, ਇਹਦੇ ਤੇ ਵੀ ਐਫ ਆਈ ਆਰ ਪਹਿਲਾਂ ਹੈਗੀਆਂ। ਇੱਕ ਸਰਪੰਚਨੀ ਆ ਗੁਰਪ੍ਰੀਤ ਕੌਰ ਪੁੱਤਰੀ ਜਸਵੰਤ ਸਿੰਘ, ਰੋਟੀ ਛੰਨਾ ਦੀ ਇਹ ਸਰਪੰਚਨੀ ਆ, ਇਹਦੇ ਉੱਪਰ ਵੀ ਇੱਕ ਐਫ ਆਈ ਆਰ ਜਿਹੜੀ ਐਸ ਸੀ ਐਕਟ ਦੀ ਪਹਿਲਾਂ ਦਰਜ ਹੈਗੀ।
ਮੌਜੂਦਾ ਸਰਪੰਚ ਹੈ ਜੀ?
ਹਾਂਜੀ, ਇਹ ਮੌਜੂਦਾ ਜਿਹੜੀ ਸਰਪੰਚ ਆ।
ਇਸ ਦੀ ਕੀ ਇਨਵੋਲਵਮੈਂਟ ਹੈ ਜੀ?
ਤੇ ਹੁਣ ਕੀ ਰੋਲ ਸਾਹਮਣੇ ਆਇਆ ਜੀ ਇਹਦਾ?
ਇਸ ਦੀ ਇਸ ਦੀ ਇਨਵੋਲਵਮੈਂਟ ਕੀ ਹੈ?
ਹੁਣ ਕਿਹੜਾ ਰੋਲ ਹੈ?
ਆ ਜਿਵੇਂ ਕਿ ਮ੍ਰਿਤਕ ਲੜਕਾ ਜਿਹੜਾ ਆ, ਉਹਦੇ ਫਾਦਰ ਨੇ ਬਿਆਨ ਦਿੱਤਾ ਸੀ ਕਿ ਰੋਟੀ ਪੁਲ ਤੋਂ ਜਿਹੜਾ ਨਸ਼ਾ ਜਿਹੜਾ ਪੂਰਾ ਮਤਲਬ ਵਿਕਦਾ ਆ ਤੇ ਮੇਰਾ ਬੱਚਾ ਵੀ ਜਿਹੜਾ ਕਿ ਉੱਥੋਂ ਨਸ਼ਾ ਲੈ ਕੇ ਆਉਂਦਾ ਸੀ। ਤੇ ਇਹਦਾ ਸਰਪੰਚਨੀ ਦਾ ਇਸ ਕਰਕੇ ਅਸੀਂ ਇੱਕ ਸੌ ਵੀਹ ਦੇ ਵਿੱਚ ਦਰਜ ਰੱਖਿਆ, ਕਿਉਂਕਿ ਇਹ ਜਦੋਂ ਪੁਲਿਸ ਪਾਰਟੀ ਵੀ ਉੱਥੇ ਕਦੀ ਰੇਡ ਕਰਨ ਵੀ ਜਾਂਦੀ ਆ ਤੇ ਇਹ ਪੂਰੇ ਮਤਲਬ ਗਲਤ ਤਰੀਕੇ ਨਾਲ ਪੁਲਿਸ ਨੂੰ ਵੀ ਬੋਲਦੀ ਆ ਤੇ ਆਮ ਪਬਲਿਕ ਨੂੰ ਵੀ ਬੋਲਦੀ ਆ ਵੀ ਤੁਸੀਂ ਇੱਥੇ ਕਿਉਂ ਆਏ ਹੋ, ਕਿਉਂ ਰੇਡ ਕਰਨ ਆਏ ਹੋ, ਤੁਸੀਂ ਕਿਹੜੇ ਹੱਕ ਨਾਲ ਆਏ ਹੋ।
ਪਲੱਸ ਇਹ ਜਦੋਂ ਅ, ਕਿਸੇ ਨੂੰ ਅਸੀਂ ਐਫ ਆਈ ਆਰ ਦੇ ਵਿੱਚ ਦਰਜ ਕਰ ਲੈਂਦੇ ਹਾਂ, ਉਹਨੂੰ ਉਹ ਜੇਲ੍ਹ ਚਲਾ ਜਾਂਦਾ ਆ, ਉਹਦੇ ਪਿੱਛੇ ਆ ਕੇ, ਹਰ ਇੱਕ ਬੰਦੇ ਦੇ ਪਿੱਛੇ ਆ ਕੇ, ਜਿੰਨੇ ਵੀ ਨਸ਼ੇ ਵਾਲਿਆਂ ਨੂੰ ਅਸੀਂ ਬੰਦ ਕੀਤਾ ਹੈ, ਤਾਂ ਉਹਨਾਂ ਦੀਆਂ ਬੇਲ ਵਗੈਰਾ ਇਹ ਕਰਾਉਂਦੀ ਆ।
ਇਹ ਆਪਣੇ ਹੁਣ ਵੀਹ ਹਜ਼ਾਰ ਰੁਪਇਆ ਦਿੱਤਾ ਜੀ।
ਮੈਮ, ਤੁਹਾਡੇ ਕਹਿਣ ਦਾ ਮਤਲਬ ਕਲੀਅਰ ਹੈ ਕਿ ਇੱਕ ਵੋਟ ਦੀ ਰਾਜਨੀਤੀ ਨੂੰ ਲੈ ਕੇ ਨਸ਼ਾ ਵੇਚਣ ਵਾਲਿਆਂ ਨੂੰ ਸਰਪੰਚ ਨੇ ਜਿਹੜੀ ਮਦਦ ਦਿੰਦੀ ਹੈ, ਜ਼ਮਾਨਤ ਵੀ ਕਰਾਉਂਦੀ ਆ ਉਹਦੀ ਤੇ ਤੁਹਾਡੇ ਜਾਏ ਤੇ ਵੀ ਪੋਸਟਰ ਪੁੱਟ ਕਰਦੀ ਹੈ।
ਮੈਂ ਇਹਦੇ ਵਿੱਚ ਕੋਈ ਰਾਜਨੀਤੀ ਨਹੀਂ ਲੈ ਕੇ ਆਉਂਗੀ ਜੀ। ਜੋ ਸਾਨੂੰ ਇਨਫੋਰਮੇਸ਼ਨ ਆਈ ਆ, ਉਹਦੇ ਆਧਾਰ 'ਤੇ ਅਸੀਂ ਐਫ ਆਈ ਆਰ ਦਰਜ ਕੀਤੀ ਆ ਤੇ ਇਹਦੇ ਕੋਲ ਜਿਹੜੀ ਆ ਸਾਨੂੰ ਜਿਹੜੀ ਆ ਰਿਕਵਰੀ ਵੀ ਕੁਛ ਜਿਹੜੀ ਆ ਪੈਸਿਆਂ ਦੀ, ਡਰੱਗ ਮਨੀ ਆ ਜਿਹੜੀ, ਉਹ ਵੀ ਰਿਕਵਰ ਅਸੀਂ ਕੀਤੀ ਗਈ ਆ। ਇਹ ਜਦੋਂ ਕਿਸੇ ਨੂੰ ਛਡਾਉਂਦੀ ਆ ਤਾਂ ਉਹਦੇ ਤੋਂ ਪੈਸੇ ਦੀ ਮੰਗ ਕਰਦੀ ਆ। ਹੁਣ ਵੀ ਜਿਹੜੇ ਅਸੀਂ ਤਿੰਨ ਜਾਣੇ ਐਫ ਆਈ ਆਰ ਦੇ ਵਿੱਚ ਅਰੈਸਟ ਕੀਤੇ ਆ, ਉਹਨਾਂ ਨੂੰ ਛਡਾਉਣ ਤੋਂ ਇਹਨੇ ਵੀਹ ਹਜ਼ਾਰ ਰੁਪਏ ਡਰੱਗ ਮਨੀ ਦੀ ਮੰਗ ਕੀਤੀ ਸੀ ਤੇ ਬਾਕੀਆਂ ਕੋਲੋਂ ਵੀ ਇਹਨੇ ਜਿਹੜੇ ਲਾਇਸੈਂਸੀ ਆ ਜਿਹੜੇ, ਉਹਨਾਂ ਨੇ ਵੀ ਕਬੂਲ ਕੀਤਾ ਆ ਵੀ ਜਦੋਂ ਸਾਨੂੰ ਇਹ ਬੇਲ ਕਰਾਉਂਦੀ ਆ ਜਾਂ ਸਾਡੇ ਪਿੱਛੇ ਆਉਂਦੀ ਆ ਤੇ ਇਹ ਸਾਡੇ ਕੋਲ ਤੀਹ ਤੀਹ ਹਜ਼ਾਰ ਰੁਪਏ ਦੀ ਮੰਗ ਕਰਦੀ ਆ।
ਮੈਮ, ਕਿੰਨੀ ਕੁ ਦੇਰ ਤੋਂ ਮੁੰਡਾ ਉਹ ਨਾਭੇ ਨਸ਼ਾ ਛੁਡਾਊ ਕੇਂਦਰ ਸੀ?
ਇਹ ਪਿਛਲੇ ਦੋ ਮਹੀਨਿਆਂ ਤੋਂ ਨਾਭਾ ਛਡਾਊ ਕੇਂਦਰ ਜਿਹੜਾ ਉੱਥੇ ਐਡਮਿਟ ਸੀ ਤੇ ਪਿਛਲੇ ਛੇ ਸਾਲਾਂ ਤੋਂ ਇਹ ਮੁੰਡਾ ਜਿਹੜਾ ਨਸ਼ੇ ਕਰਨ ਦਾ ਆਦੀ ਸੀ ਤੇ ਇਹਦੇ ਫਾਦਰ ਦੇ ਦੱਸਣ ਦੇ ਮੁਤਾਬਕ ਕਿ ਇਹਨੇ ਕਾਲ ਕੀਤੀ ਕਿ ਮੈਂ ਘਰੇ ਜਾਣਾ ਹੈ ਤੇ ਹਸਪੀਟਲ ਵਾਲਿਆਂ ਨੇ ਇਹਨਾਂ ਨੂੰ ਬੱਸ ਸਟੈਂਡ 'ਤੇ ਅ, ਛੱਡ ਕੇ ਆਏ ਸੀ। ਉੱਥੋਂ ਹੀ ਇਹ ਫਿਰ ਜਾ ਕੇ ਆਪਣੇ ਦੋਸਤਾਂ ਦੇ ਨਾਲ ਜਾ ਕੇ ਤੇ ਰੋਟੀ ਪੁਲ ਤੋਂ ਜਿਹੜਾ ਆ ਨਸ਼ਾ ਲੈ ਕੇ ਆਇਆ।
ਇਹ ਸੰਪਰਕ 'ਚ ਕਿਵੇਂ ਆਇਆ ਸਾਹਿਲ ਜਿਹੜਾ ਰੋਟੀ ਪੁਲ ਵਾਲਿਆਂ ਦੇ ਸੰਪਰਕ 'ਚ ਕਿਵੇਂ ਆਇਆ?
ਮਹਿਲ
ਇਹ ਪੁਰਾਣੇ ਦੋਸਤ ਮਿੱਤਰ ਆ ਜੀ ਤੇ ਆਪਸ 'ਚ ਪਹਿਲਾਂ ਇਹਨਾਂ ਦੀ ਗੱਲਬਾਤ ਹੁੰਦੀ ਸੀ। ਇਹਦਾ ਦੋਸਤ ਹੀ ਇਹਨੂੰ ਇੱਥੇ ਨਾਭੇ ਲੈ ਕੇ ਆਇਆ ਸੀ ਵੀ ਤੈਨੂੰ ਇੱਥੇ ਐਡਮਿਟ ਕਰਾਉਂਦੇ ਆ।
ਜਿਹੜੀ ਮਹਿਲਾ
ਸੁੱਖਾ ਸੁੱਖਾ ਨਾਮ ਦਾ ਕੋਈ ਅਹ, ਲੜਕਾ ਆ, ਉਹਦੇ ਟੱਚ ਟੱਚ ਸਾਹਿਲ ਚੰਡੀਗੜ੍ਹ ਦਾ ਆ, ਇਕਤਾਲੀ ਸੈਕਟਰ ਦਾ ਹੈਗਾ ਇਹ ਰਹਿਣ ਵਾਲਾ ਜੀ।
ਇਹ ਸਾਹਿਲ ਕਿੱਥੇ ਦਾ ਸੀਗਾ ਜੀ?
ਜਿਹੜੀ ਮਹਿਲਾ ਸਰਪੰਚ ਆ, ਕਦੋਂ ਤੋਂ ਉਹ ਜਿਹੜੀ ਹੈਗੀ ਆ ਇਹਨਾਂ ਦੀ ਮਦਦ ਕਰ ਰਹੀ ਸੀ ਨਸ਼ਾ ਤਸਕਰਾਂ ਦੀ, ਕਿੰਨੇ ਸਾਲ ਤੋਂ, ਤੇ ਹੁਣ ਤੱਕ ਜਿਹੜੇ ਵੀਹ ਹਜ਼ਾਰ ਤੁਸੀਂ ਕਹਿ ਰਹੇ ਹੋ, ਹੋਰ ਕਿੰਨੀ ਕੁ ਜਿਹੜੀ ਹੈਗੀ ਆ ਆਸ ਇਹਦੇ ਕੋਲ ਜਿਹੜੀ ਇਹ ਪੈਸੇ ਪਹੁੰਚੇ ਨੇ?
ਅਸੀਂ ਅੱਜ ਅੱਜ ਅਸੀਂ ਪੁਲਿਸ ਰਿਮਾਂਡ ਲੈਣਾ ਹੈ ਜੀ। ਉਸ ਤੋਂ ਬਾਅਦ ਅਸੀਂ ਇਹਦੇ ਘਰ ਦੀ ਸਰਚ ਕਰਾਂਗੇ। ਅਹ ਸਾਨੂੰ ਆਸ ਹੈ ਵੀ ਇਹਦੇ ਘਰੋਂ ਕੁਛ ਨਾ ਕੁਛ ਸਾਨੂੰ ਹੋਰ ਵੀ ਮਿਲ ਸਕਦਾ ਹੈ।
ਮੈਮ, ਕੀ ਕੇਸ
ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਤਾਂ ਜਿਹੜੇ ਹੈਗੇ ਸਰਪੰਚ ਨਸ਼ਾ ਦੇ ਵਿਰੋਧ 'ਚ ਜਿਹੜੇ ਹੈਗੇ ਆ ਮੰਗ ਪੱਤਰ ਜਾਂ ਹੋਰ ਵੱਡੇ ਵੱਡੇ ਕਦਮ ਉਠਾ ਰਹੇ, ਜਿਹੜੀ ਸਰਪੰਚ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਘਿਨਾਉਣੇ ਹਰਕਤਾਂ ਕਰਕੇ ਮੌਤ ਦੇ ਮੂੰਹ 'ਚ ਵਿੱਚ ਧਕੇਲ ਰਹੀ ਆ ਨੌਜਵਾਨ ਪੀੜ੍ਹੀ, ਕੀ ਕਹਿਣਾ?
ਅਹ ਮੈਂ ਤਾਂ ਇਹੀ ਕਹੂੰਗੀ ਕਿ ਜਦੋਂ ਆਪਾਂ ਕਿਸੇ ਨੂੰ ਸਰਪੰਚ ਚੁਣਦੇ ਹਾਂ, ਉਹਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਰੋਲ ਹੁੰਦਾ ਆ, ਕਿਉਂਕਿ ਉਹੀ ਚੁਣਦੇ ਆ, ਉਹੀ ਸਰਪੰਚ ਬਣਾਉਂਦੇ ਆ। ਪਹਿਲਾਂ ਚੰਗੀ ਨਾਲ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਵੀ ਇਸ ਬੰਦੇ ਦੀ ਬੈਕਗ੍ਰਾਉਂਡ ਕੀ ਆ, ਇਹ ਕਿਵੇਂ ਦਾ ਆ ਨਾ। ਜੇ ਆਪਾਂ ਆਪਣੇ ਸਮਾਜ ਨੂੰ ਕਲੀਨ ਕਰਨਾ ਆ ਤਾਂ ਇੱਦਾਂ ਦੇ ਲੋਕਾਂ ਨੂੰ ਵੀ ਆਪਾਂ ਨੂੰ ਕਲੀਨ ਕਰਨਾ ਪਊਗਾ।
ਮੈਮ, ਕੀ ਇਹ ਕੇਸ ਇਸ ਤਰ੍ਹਾਂ ਵੀਕ ਹੁੰਦੇ ਨੇ ਕਿ ਕੋਈ ਸਰਪੰਚ ਆ ਕੇ ਇਸ ਤਰ੍ਹਾਂ ਜ਼ਮਾਨਤ ਕਰਵਾ ਸਕਦਾ ਹੈ? ਕੋਰਟ ਦੇ ਵਿੱਚ ਕੀ ਪੁਲਿਸ ਕੰਟੈਸਟ ਨਹੀਂ ਕਰਦੀ ਉਸ ਸਮੇਂ?
ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੂੰਗੀ ਕਿ ਪੁਲਿਸ ਬੜੀ ਮਿਹਨਤ ਕਰਕੇ ਅਹ ਉਸ ਬੰਦੇ ਤੱਕ ਪਹੁੰਚਦੀ ਆ। ਅਸੀਂ ਦਿਨ ਰਾਤ ਡਿਊਟੀ ਕਰਦੇ ਹਾਂ, ਤੁਸੀਂ ਵੀ ਪ੍ਰੈਸ ਵਾਲੇ ਹੋ, ਤੁਸੀਂ ਵੀ ਦਿਨ ਰਾਤ ਡਿਊਟੀ ਕਰਦੇ ਹੋ, ਹੈ ਨਾ? ਤਾਂ ਉਸੇ ਤਰ੍ਹਾਂ ਅਸੀਂ ਆਪਣੀ ਦਿਨ ਰਾਤ ਡਿਊਟੀ ਕਰਕੇ ਉਸ ਬੰਦੇ ਤੱਕ ਪਹੁੰਚਦੇ ਹਾਂ, ਉਹਨੂੰ ਅਰੈਸਟ ਕਰਦੇ ਹਾਂ, ਤੇ ਪਰ ਪਿੱਛੇ ਇੱਦਾਂ ਦੇ ਬੰਦੇ ਆ ਕੇ ਉਹਨਾਂ ਨੂੰ ਛੁਡਾ।